ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੇਕਰ ਮੂਲ ਮੰਤਰ ਜਾਪ ਦੀ ਸ਼ਕਤੀ ਦੇਖਣੀ ਹੈ ਤਾਂ ਇਹ ਤਿੰਨ ਕੰਮ ਕਰੋ ਸਾਂ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਮੂਲ ਮੰਤਰ ਦਾ ਜਾਪ ਜੋ ਮੁਨੁੱਖ ਵੀ ਕਰਦੇ ਹਨ ਤਾਂ ਉਹ ਇਹ ਤਿੰਨ ਕੰਮ ਜ਼ਰੂਰ ਕਰੋ ਤਾਂ ਦੇਖਣਾ ਜੀ ਦਿਨਾਂ ਦੇ ਵਿੱਚ ਹੀ ਤੁਹਾਡੀ ਜ਼ਿੰਦਗੀ ਬਦਲ ਜਾਵੇਗੀ ਤੁਹਾਡੇ ਕਿਸਮਤੇ ਤੁਹਾਡੇ ਭਾਗ ਬਦਲ ਜਾਣਗੇ ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਤੇ ਵਰਤਣਾ ਜਾਣਗੀਆਂ ਇਹ ਉਹ ਕਿਹੜਾ ਕੰਮ ਹੈ ਜੋ ਆਪਾਂ ਮੂਲ ਮੰਤਰ ਕਾਢੇ ਸਮੀ ਕਰਨਾ ਹੈ ਇਹ ਸਾਨੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਵਿੱਚ ਕਰਾਂਗੇ ਜੀ ਸਾਧ ਸੰਗਤ ਜੀ ਇਸ ਕਾਰੇ ਕੇ ਪੂਰੀ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸੁਣਨਾ ਜੀ ਤੇ ਸਮਝਣਾ ਜੀ ਸਭ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਆਪਣੀ ਹਾਜ਼ਰੀ ਜੋ ਲਗਵਾਉਣਾ ਜੀ ਤਾਂ ਕਿ ਤੁਹਾਡੇ ਉੱਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਮਿਹਰ ਭਰਿਆ ਹੱਥ ਹੋ ਜਾਵੇ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ ਸਾ ਸੰਗਤ ਜੀ ਮੂਰੀ ਮੰਤਰ ਦਾ ਜਾਪ ਸਾਡੇ ਪਹਿਲੇ ਪਾਤਸ਼ਾਹ ਤਨ ਤਨ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਹੈ ਜੀ ਜੋ ਵੀ ਮਨੁੱਖ ਪੂਰੀ ਸ਼ਰਤਾਂ ਦੇ ਨਾਲ ਤੇ ਭਰੋਸੇ ਦੇ ਨਾਲ ਆਟੇ ਹਨ ਉਹਨਾਂ ਦੀ ਹaik ਮਨ ਕਾਮਨਾ ਤੇ ਇੱਛਾ ਪੂਰੀ ਹੋ ਜਾਂਦੀ ਹੈ ਕਿਉਂਕਿ ਮੂਲ ਮੰਤਰ ਦਾ ਜਾਪ ਤੱਕ ਸ੍ਰੀ ਗੁਰੂ ਨਾਨਕ ਦੇਵ ਜੀ ਆਪ ਹਨ ਜਿਸ ਰਸਨਾ ਦੇ ਉੱਤੇ ਜਿਸ ਹਿੱਤੇ ਦੇ ਉੱਤੇ ਮੂਲ ਮੰਤਰ ਦਾ ਜਾਪ ਵਸ ਜਾਂਦਾ ਹੈ ਸਮਝੋ ਉਸ ਦਾ ਬੇੜਾ ਪਾਰ ਹੋ ਗਿਆ ਪਰ ਸਾਡੇ ਵਿੱਚੋਂ ਕਈ ਅਜਿਹੇ ਮਨੁੱਖ ਹਨ ਮਨੁੱਖ ਨੇ ਜੋ ਰੋਜ਼ਾਨਾ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਨਾਲ ਨਾਲ ਕੀ ਗਲਤੀ ਕਰ ਬੈਠਦੇ ਹਨ ਕਿ ਸਾਡੇ ਉੱਤੇ ਕਿਰਪਾ ਹੋਣ ਵਿੱਚ ਦੇਰੀ ਲੱਗ ਜਾਂਦੀ ਹੈ ਤਾਂ ਉਹ ਗਲਤੀ ਆਪਾਂ ਹੁਣ ਬਿਲਕੁਲ ਨਹੀਂ ਕਰਨੀ ਕਿਰਪਾ ਹੋਣ ਤੇ ਦੇਰੀ ਲੱਗ ਸਕਦੀ ਹੈ ਅਪਾ ਮੂਲ ਮੰਤਰ ਦਾ ਜਾਪ ਕਰਦੇ ਹਨ ਤੇ ਗਿੰਤੀ ਮਿੰਤੀਆਂ ਵੀ ਕਰਦੇ ਹਨ ਜਿਵੇਂ ਕਿ ਕਈਆਂ ਨੂੰ ਹੁੰਦਾ ਹੈ ਕਿ ਇੱਕ ਤੋਂ ਵੱਧ ਮੂਲ ਮੰਤਰ ਦਾ ਜਾਪ ਕਰੀਏ ਕਈ ਢੋੜ ਮਾਲਾ ਦਾ ਮੂਲ ਮੰਤਰ ਦਾ ਜਾਪ ਵੀ ਕਰਦੇ ਹਨ ਤੇ ਕਈ ਚਾਲ ਕਈ ਛੇ ਤੇ ਕਈ 11 ਮਾਲਾ ਦਾ ਵੀ ਜਾਪ ਕਰਦੇ ਹਨ ਤੇ ਸਾ ਸੰਗਤ ਜੀ ਕਈ ਇਸ ਤੋਂ ਵੱਧ ਵੀ ਕਰਦੇ ਹੋਣਗੇ ਪਰ ਗਲਤੀ ਕਿੱਥੇ ਹੋ ਜਾਂਦੀ ਹੈ ਜਦੋਂ ਅਸੀਂ ਸਿਰਫ ਗੰਤੇ ਮਿੰਟੀਆਂ ਦੇ ਵਿੱਚ ਹੀ ਰਹਿ ਜਾਂਦੇ ਹਾਂ ਤੇ ਕਾਲੀ-ਕਾਲੀ ਵਿੱਚ ਅਸੀਂ ਮੂਲ ਮੰਤਰ ਦਾ ਜਾਪ ਕਰਦੇ ਹਾਂ ਜਿੱਥੇ ਕੇ ਸਾਡੀ ਕੋਈ ਭਾਵਨਾ ਹੀ ਨਹੀਂ ਬਣਦੀ ਅਸੀਂ ਆਪਣੇ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ ਨੂੰ ਕੁਲ ਮਹਿਸੂਸ ਨਹੀਂ ਕਰ ਪਾਉਂਦੇ ਕਿਉਂਕਿ ਸਾਡੇ ਸਿਰਫ ਰਸਨਾ ਵਿੱਚ ਹੀ ਮੂਲ ਮੰਤਰ ਦਾ ਜਾਪ ਕਰਹੀ ਹੁੰਦੀ ਹੈ ਕਈ ਤਰ੍ਹਾਂ ਦੇ ਇਸ ਪ੍ਰਤੀਵੇ ਵਿਚਾਰ ਹੁੰਦੇ ਹਨ ਕਿ ਕਈ ਵਾਰ ਆਪਾਂ ਘੜੀ ਵੀ ਦੇਖਦੇ ਰਹਿੰਦੇ ਹਾਂ ਮੂਲ ਮੰਤਰ ਦਾ ਜਾਪ ਕਰਦੇ ਸਮੇਂ ਕਿ ਅਸੀਂ ਇਸ ਤੋਂ ਬਾਅਦ ਆ ਕੰਮ ਵੀ ਕਰਨਾ ਹੈ ਤੇ ਉਹ ਵੀ ਕੰਮ ਕਰਨਾ ਹੈ ਭਾਵੇਂ ਕਿ ਸਾਡੇ ਮਨ ਵਿੱਚ ਸਾਡੇ ਕੰਮਾਂ ਦੀ ਹੀ ਫਿਕਰ ਚਲਦੀ ਰਹਿੰਦੀ ਹੈ ਪਰ ਅਸਨਾ ਮੂਲ ਮੰਤਰ ਦਾ ਜਾਪ ਅਸੀਂ ਕਰਦੇ ਹੀ ਰਹਿੰਦੇ ਹਾਂ ਐਸੇ ਤਾਂ ਮਹਾਂਕੂਇਖੀ ਕਹਿੰਦੇ ਹਨ ਕਿ ਸਾਡੀ ਰਸਨਾ ਤੇ ਵੀ ਜਦੋਂ ਮਨਮੰਤਰ ਦਾ ਜਾਪ ਆਉਂਦਾ ਹੈ ਉਹ ਤਾਂ ਆਪਣਾ ਕੰਮ ਹੀ ਕਰ ਲੈਂਦਾ ਹੈ ਪਰ ਜੇਕਰ ਅਸੀਂ ਹਿੱਤੇ ਰਹੀਂ ਭਾਵੇਂ ਜੇਕਰ ਅਸੀਂ ਮੰਨ ਰਹੀ ਗੁਰੂ ਨਾਨਕ ਪਾਤਸ਼ਾਹ ਦੇ ਚਰਨਾ ਵਿੱਚ ਜੁੜ ਜਾਵਾਂਗੇ ਤਾਂ ਸਾਡੇ ਉੱਤੇ ਸੋਨ ਨਾਲੋਂ ਵੱਧ ਕਿਰਪਾ ਹੋਵੇਗੀ ਇਸ ਕਾਇਕੇ ਜੋ ਤੋ ਵੀ ਮੂਲੀ ਮੰਤਰ ਦਾ ਜਾਪ ਕਰਨਾ ਹੈ ਚਾਹੇ ਘੱਟ ਕਰ ਲੋ 108 ਵਾਰ ਮੂਲੀ ਮੰਤਰ ਦਾ ਜਾਪ ਕਰ ਲੋ ਜਾਂ 108 ਤੋਂ ਵੀ ਘੱਟ ਕਰ ਸਕਦੇ ਹਨ ਤੁਸੀਂ ਭਾਵੇਂ 5 ਵਾਰ ਭਾਵੇਂ 10 ਵਾਰ ਪੜ੍ਹ ਲਵੋ ਪਰ ਪੂਰੀ ਸ਼ਰਧਾ ਤੇ ਭਾਵਨਾ ਨਾਲ ਪੜਿਆ ਕਰੋ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਿਆ ਕਰੋ ਤਾਂ ਦੇਖਣਾ ਤੁਹਾਨੂੰ ਆਪਣੇ ਆਪ ਦੇ ਵਿੱਚ بڑا ਬਦਲਾਵ ਹੁੰਦਾ ਨਜ਼ਰ ਆਵੇਗਾ ਤੁਹਾਡਾ ਮਨ ਕੁਰੀਤੀਆਂ ਨੂੰ ਛੱਡ ਗੁਰੂ ਨਾਨਕ ਦੇ ਚਰਨਾ ਵਿੱਚ ਜੁੜ ਜਾਵੇਗਾ ਤਾਂ ਸਾਧ ਸੰਗਤ ਜੀ ਆਪਾਂ ਅੱਜ ਤੋਂ ਹੀ ਮੂਲ ਮੰਤਰ ਦਾ ਜਾਪ ਕਰਨਾ ਹੈ ਆਪਣੇ ਗੁਰੂ ਨਾਨਕ ਪਾਸ਼ਾ ਜੀ ਨੂੰ ਅੰਗ ਸੰਗ ਮਹਿਸੂਸ ਕਰਕੇ ਮੂਲ ਮੰਤਰ ਦਾ ਜਾਪ ਆਪਣੇ ਗੁਰੂ ਨਾਨਕ ਪਾਸ਼ਾ ਨੂੰ ਆਪਣੇ ਕੋਲ ਸਮਝ ਕੇ ਕਰਨਾ ਹੈ ਜੇਕਰ ਅਸੀਂ ਅੱਜ ਤੋਂ ਹੀ ਇਹ ਕੰਮ ਕਰ ਲਵਾਂਗੇ ਤਾਂ ਸਾਡੇ ਮਨ ਵਿੱਚ ਬਹੁਤ ਸਹਜ ਇਕਜਿਤ ਹੋ ਕੇ ਮੂਲ ਮੰਤਰ ਦਾ ਜਾਪ ਕਰਨਾ ਕਰਨ ਦੇ ਨਾਲ ਦੇਖਣਾ ਗੁਰੂ ਨਾਨਕ ਦੇਵ ਜੀ ਦੀ ਤੁਹਾਡੀ ਇੰਨੀ ਕਿਰਪਾ ਤੇ ਇੰਨੀ ਬਰਕਤ ਹੋ ਜਾਵੇਗੀ ਕਿ ਤੁਹਾਡੇ ਤੋਂ ਸੰਭਾਲਿਆ ਜੇ ਸੰਭਾਲੀ ਨਹੀਂ ਜਾਣੀ ਕਿਉਂਕਿ ਮੂਲ ਮੰਤਰ ਦਾ ਜਾ ਕਰਨ ਵਾਲੇ ਮਨੁੱਖਾਂ ਦੇ ਮਨ ਵਿੱਚ ਭਾਵਨਾਉਣ ਤੋਂ ਪਹਿਲਾਂ ਹੀ ਗੁਰੂ ਨਾਨਕ ਪਾਸ਼ਾ ਉਹਨਾਂ ਦੀ ਭਾਵਨਾ ਤੇ ਇੱਛਾ ਪੂਰੀਆਂ ਕਰ ਦਿੰਦੇ ਹਨ ਇੰਨੀ ਕਿਰਪਾ ਹੋ ਜਾਂਦੀ ਹੈ ਮੂਲ ਮੰਤਰ ਦਾ ਜਾਪ ਤੇ ਅਸੀਂ ਹਰ ਰੋਜ਼ ਜਾਪ ਕਰਦੇ ਹਾਂ ਕਿ ਬਸ ਕਿੰਤੀਆਂ-ਮਿੰਤੀਆਂ ਦੇ ਵਿੱਚ ਹੀ ਲੱਗੇ ਰਹਿੰਦੇ ਹਾਂ ਤਾਂ ਅੱਜ ਤੋਂ ਜਦੋਂ ਵੀ ਆਪਾਂ ਮੂਲ ਮੰਤਰ ਦਾ ਜਾਪ ਕਰਨਾ ਹੈ ਪਿਆਰ ਸਤਿਕਾਰ ਤੇ ਸ਼ਰਧਾ ਦੇ ਨਾਲ ਤੇ ਭਰੋਸੇ ਦੇ ਨਾਲ ਕਰਨਾ ਹੈ ਫਿਰ ਦੇਖਣਾ ਕਿੰਝ ਕਿਸਮਤ ਚਮਕ ਜਾਵੇਗੀ ਤੇ ਉਸ ਤੋਂ ਵੱਧ ਦੂਸਰੀ ਗੱਲ ਹੈ ਜੀ ਮੂਲ ਮੰਤਰ ਦਾ ਜਾਪ ਦਾ ਸਹੀ ਸਮਾਂ ਉਹ ਕਿਹੜਾ ਹੈ ਜੀ ਤਾਂ ਵੇਖੋ ਜੀ ਇੱਥੇ ਮਹਾਂਪੁਰਖ ਜੀ ਆਖਦੇ ਹਨ ਕਿ ਮੂਲ ਮੰਤਰ ਦਾ ਜਾਪ ਕਰਨ ਦੇ ਲਈ ਸਾਡੇ ਉੱਤੇ ਕਿਸੇ ਵੀ ਪ੍ਰਕਾਰ ਦੀ ਕੋਈ ਪਾਬੰਦੀ ਨਹੀਂ ਹੈ ਐਵੇਂ ਤਾਂ ਕਿਸੇ ਵੀ ਬਾਣੀ ਨੂੰ ਪੜਨ ਦੇ ਲਈ ਸਾਡੇ ਉੱਤੇ ਕੋਈ ਪਾਬੰਦੀ ਨਹੀਂ ਹੈ ਜਦੋਂ ਵੀ ਸਾਡਾ ਦਿਲ ਕਰਦਾ ਹੈ ਅਸੀਂ ਮੂਲ ਮੰਤਰ ਦਾ ਜਾਪ ਕਿਸੇ ਹੋਏ ਕਿਸੇ ਬਣੀ ਦਾ ਜਾਪ ਕਰ ਸਕਦੇ ਹਾਂ ਪਰ ਸਾਡੇ ਜੀਵਨ ਦੇ ਵਿੱਚ ਅੰਮ੍ਰਿਤ ਵੇਲੇ ਦੀ ਖਾਸ ਮਹੱਤਤਾ ਹੈ ਕਿਉਂਕਿ ਅੰਮ੍ਰਿਤ ਵੇਲੇ ਜੋ ਵੀ ਮਨੁੱਖ ਵੀ ਸੰਭਾਲਦੇ ਹਨ ਉਹਨਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਭ ਤੋਂ ਪਹਿਲਾਂ ਕਿਰਪਾ ਹੋ ਜਾਂਦੀ ਹੈ ਕਿਉਂਕਿ ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ 24 ਘੰਟਿਆਂ ਦੇ ਵਿੱਚ ਸਾਡੇ ਕੋਲੋਂ ਅੰਮ੍ਰਿਤ ਵੇਲਾ ਮੰਗਿਆ ਹੈ ਇਹ ਅਮਿਤ ਵੇਲੇ ਦੇ ਜੋ ਦਿਨ ਘੰਟੇ ਹਨ ਜੇਕਰ ਉਹ ਦਿਨ ਘੰਟੇ ਦੇ ਵਿੱਚ ਅਸੀਂ ਵਾਹਿਗੁਰੂ ਅਕਾਲ ਪੁਰਖ ਦੇ ਨਾਲ ਜੁੜਨ ਦਾ ਯਤਨ ਨਹੀਂ ਕਰਦੇ ਨਈਏ ਤਾਂ ਵਾਹਿਗੁਰੂ ਅਕਾਲ ਪੁਰਖ ਜੀ ਬੇਅੰਤ ਕਿਰਪਾ ਸਾਡੇ ਉੱਤੇ ਹੋ ਸਕਦੀ ਹੈ ਤਾਂ ਇਸ ਕਰਕੇ ਆਪਾਂ ਅਮਿਤ ਵੇਲਾ ਜ਼ਰੂਰ ਸੰਭਾਲ ਲੈਣਾ ਹੈ ਅਮਿਤ ਵੇਲੇ ਦੇ ਚਾਹੀਏ ਅਸੀਂ ਪੰਜ ਬਾਣੀਆਂ ਦਾ ਪਾਠ ਹੀ ਕਰ ਰਹੇ ਹਾਂ ਚਾਹੇ ਮੂਲ ਮੰਤਰ ਦਾ ਜਾਪ ਕਰ ਰਹੇ ਹਾਂ ਤਾਂ ਪੂਰੀ ਸਹਿਜ ਦੇ ਨਾਲ ਇੱਕ ਮਨ ਇੱਕ ਚਿੱਤ ਹੋ ਕੇ ਸਭ ਤੋਂ ਪਹਿਲਾਂ ਅੰਮਿਤ ਵੇਲੇ ਇਹ ਕੋਸ਼ਿਸ਼ ਕਰਨੀ ਹੈ ਅਸੀਂ ਅੰਮਿਤ ਵੇਲੇ ਉੱਠ ਕੇ ਬਾਣੀ ਪੜੀ ਅੰਮਿਤ ਵੇਲੇ ਉੱਠ ਕੇ ਮੂਲ ਮੰਤਰ ਦਾ ਜਾਪ ਕਰੀਏ ਪਰ ਜੇਕਰ ਕਿਸੇ ਵੀ ਕਾਰਨ ਕਰਕੇ ਅਸੀਂ ਅੰਮਿਤ ਵੇਲੇ ਨਹੀਂ ਉੱਠ ਪਾਉਂਦੇ ਪਰ ਅਸੀਂ ਅੰਮਿਤ ਵੇਲੇ ਉੱਠਦੇ ਜੂਰ ਹਾਂ ਸਾਡੇ ਬਾਕੀ ਕੰਮ ਤਾਂ ਦੇ ਬਹੁਤ ਜ਼ਿਆਦਾ ਹੁੰਦੇ ਹਨ ਅਸੀਂ ਦੁਨਿਆਵੀ ਕੰਮਾਂ ਵਿੱਚ ਲੱਗੇ ਹੋਏ ਹਾਂ ਪਰ ਫਿਰ ਵੀ ਜਦ ਸਾਨੂੰ ਵੇਲਾ ਮਿਲਦਾ ਹੈ ਤਾਂ ਇੱਕ ਵਾਰ ਚੌਂਕੜਾ ਮਾਇਕੇ ਇੱਕ ਮਨ ਇੱਕ ਚਿੱਤ ਹੋ ਕੇ ਬਾਣੀ ਜ਼ਰੂਰ ਪੜਨੀ ਚਾਹੀਦੀ ਹੈ ਮੂਰ ਮੰਤਰ ਦਾ ਜਾਪ ਜ਼ਰੂਰ ਕਰਨਾ ਚਾਹੀਦਾ ਹੈ ਅਤੇ ਮੂਰ ਮੰਤਰ ਦਾ ਜਾਪ ਅਸੀਂ ਤੁਰਦੇ ਫਿਰਦੇ ਹਾਂ ਤੇ ਕੰਮ ਕਰਦੇ ਹੋਏ ਵੀ ਕਰ ਸਕਦੇ ਹਾਂ ਕਿਸੇ ਵੀ ਪ੍ਰਕਾਰ ਦੀ ਕੋਈ ਜਗਾ ਦੀ ਪਵੰਤੀ ਨਹੀਂ ਹੁੰਦੀ ਤੀਸੀ ਗੱਲ ਅਸੀਂ ਮੂਲ ਮੰਤਰ ਦਾ ਜਾਪ ਸਫਤ ਦੇ ਦੌਰਾਨ ਵੀ ਕਰ ਸਕਦੇ ਹਾਂ ਸਾ ਸੰਗਤ ਜੀ ਕਈ ਮਨੁੱਖ ਆਖਦੇ ਹਨ ਕਿ ਉਸ ਵੇਲੇ ਸਾਡੇ ਪੈਰਾਂ ਵਿੱਚ ਚੱਪਲ ਵੀ ਹੁੰਦੀ ਹੈ ਜਾਂ ਜੁੱਤੀ ਵੀ ਹੁੰਦੀ ਹੈ ਅਸੀਂ ਪਾਠ ਕਰੀਏ ਚਾ ਨਾ ਕਰੀ ਤਾਂ ਵੇਖੋ ਸਾ ਸੰਗਤ ਜੀ ਕਿ ਆਪਾਂ ਪਹਿਲਾਂ ਵੀ ਦੱਸਿਆ ਹੈ ਕਿ ਗੁਰੂ ਨਾਨਕ ਸਬਤੇ ਪਾਤਸ਼ਾਹ ਜੀ ਸਾਡੇ ਮਨ ਦਾ ਪਿਆਰ ਸਤਿਕਾਰ ਤੇ ਭਾਵਨਾ ਵੀ ਦੇਖਦੇ ਹਨ ਉਹ ਸਾਨੂੰ ਬਾਹਰੀ ਰੂਪ ਦੇ ਵਿੱਚ ਨਹੀਂ ਦੇਖਦੇ ਕਿ ਬਾਹਰੀ ਰੂਪ ਦੇ ਵਿੱਚ ਮਨੁੱਖ ਕੀ ਕਰ ਰਿਹਾ ਹੈ ਉਹ ਤਾਂ ਸਾਡੇ ਅੰਦਰਲੀ ਦੀ ਭਾਵਨਾ ਦੇਖਦੇ ਹਨ ਤੇ ਜੇਕਰ ਅਸੀਂ ਅੰਦਰ ਮਾਲਕ ਦੇ ਨਾਲ ਜੁੜੇ ਹੋਏ ਹਾਂ ਤਾਂ ਫਿਰ ਸਾਨੂੰ ਯਾਦ ਕਰਨਾ ਨਹੀਂ ਪੈਂਦਾ ਜਦ ਆਪਣੇ ਆਪ ਤੇ ਹੁੰਦੀ ਹੈ ਤੇ ਯਾਦ ਉੱਤੇ ਫੇ ਕੰਟਰੋਲ ਹੀ ਨਹੀਂ ਜਾਂਦਾ ਪਤਾ ਹੀ ਨਹੀਂ ਲੱਗਦਾ ਕਿ ਸਾਡਾ ਮਨ ਪੁਰਨਾਣਕ ਦੇ ਲੜ ਕਿੱਦਾਂ ਲੱਗ ਪਿਆ ਹੈ ਅਸੀਂ ਕੰਮ ਕੋਈ ਹੋਰ ਕਰ ਰਹੇ ਹੁੰਦੇ ਹਾਂ ਪਰ ਸਾਡੇ ਅੰਦਰ ਵਾਹਿਗੁਰੂ ਜੀ ਦਾ ਸਿਮਨ ਚੱਲ ਰਿਹਾ ਹੁੰਦਾ ਹੈ ਮੂਰ ਮੰਤਰ ਦਾ ਜਾਪ ਚੱਲ ਰਿਹਾ ਹੁੰਦਾ ਹੈ ਜਾਂ ਗੁਰਬਾਣੀ ਦਾ ਕੋਈ ਹੋ ਸ਼ਬਦ ਜਾਂ ਗੁਰਬਾਣੀ ਦਾ ਕੋਈ ਪਾਠ ਚੱਲ ਰਿਹਾ ਹੁੰਦਾ ਹੈ ਤਾਂ ਇਹ ਯਾਦ ਦੇ ਵਿੱਚ ਸਾਡਾ ਮਨ ਵਸ ਵਿੱਚ ਨਹੀਂ ਹੁੰਦਾ ਯਾਦ ਉਸ ਮਾਲਿਕ ਨੂੰ ਅਸੀਂ ਕਿਸੇ ਵੇਲੇ ਵੀ ਕਰਦੇ ਹਾਂ ਕਿਸੇ ਵੀ ਹਾਲਾਤ ਵਿੱਚ ਕਰ ਸਕਦੇ ਹਾਂ ਬਸ ਵਾਹਿਗੁਰੂ ਜੀ ਸਾਡਾ ਭਰੋਸਾ ਦੇਖਦੇ ਹਨ ਸਾਡੀ ਸ਼ਰਧਾ ਦੇਖਦੇ ਹਨ ਸਤਗੁਰ ਸੱਚੇ ਪਾਤਸ਼ਾਹ ਜੀ ਸਾਨੂੰ ਬਾਹਰੀ ਰੂਪ ਵਿੱਚ ਨਹੀਂ ਦੇਖਦੇ ਸਾਨੂੰ ਅੰਦਰੋਂ ਦੇਖਦੇ ਹਨ ਕਿ ਇਹ ਮਨੁੱਖ ਕਿਦਾਂ ਦਾ ਹੈ ਇਹ ਮਨੁੱਖ ਕਿ ਉੱਪਰੋਂ-ਉੱਪਰੋਂ ਬਾਣੀ ਪੜ ਰਿਹਾ ਹੈ ਜਾਂ ਅੰਦਰੋਂ ਵੀ ਮੇਰੇ ਨਾਲ ਜੁੜਿਆ ਹੋਇਆ ਹੈ ਬਸ ਆਪਾਂ ਹਰ ਹਾਲ ਦੇ ਵਿੱਚ ਗੁਰਬਾਣੀ ਨਾਲ ਜੁੜਨਾ ਹੈ ਕਿਉਂਕਿ ਜਿੰਨਾ ਵੀ ਅਸੀਂ ਗੁਰਬਾਣੀ ਪੜਾਂਗੇ ਗੁਰਬਾਣੀ ਦੇ ਵਿਚਾਰ ਕਰਾਂਗੇ ਗੁਰਬਾਣੀ ਨੂੰ ਸਮਝਾਂਗੇ ਉਨਾ ਹੀ ਸਾਡੇ ਗੁਰੂ ਜੀ ਸਾਡੇ ਉੱਤੇ ਕਿਰਪਾ ਬਖਸ਼ਣਗੇ ਸਾਡੇ ਮੰਨਤੇ ਤਾਂ ਨੇ ਲੋਕਾਂ ਨੂੰ ਤੁਲ ਕਰਦੇ ਨੇ ਕਿ ਕਿਉਂਕਿ ਜਿੱਥੇ ਗੁਰੂ ਦਾ ਨਾਮ ਹੈ ਨਾਮ ਚਾਹੀ ਅਸੀਂ ਕਿਸੇ ਵੀ ਤਰੀਕੇ ਨਾਲ ਲੈ ਰਹੇ ਹਾਂ ਉੱਥੇ ਹੀ ਗੁਰੂਆਂ ਦੀਆਂ ਬਰਕਤਾਂ ਉੱਥੇ ਹੀ ਗੁਰੂ ਦੀ ਕਿਰਪਾ ਸਾਡੇ ਉੱਤੇ ਹੋ ਜਾਂਦੀ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਕਹਿ ਜਾਵੇਗੀ ਸਾ ਸੰਗਤ ਜੀ ਤੁਸੀਂ ਵੀ ਮੂਲ ਮੰਤਰ ਦਾ ਜਾਪ ਕਰਕੇ ਕਿ ਆਪਣੇ ਗੁਰੂ ਦੀ ਕਿਰਪਾ ਨੂੰ ਪਰਖ ਕੇ ਦੇਖ ਲੈਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ